ਮਨੁੱਖ ਮਨੁੱਖਤਾ ਤੋਂ ਥੱਲੇ ਵੀ ਜੀ ਸਕਦਾ ਹੈ, ਮਨੁੱਖ ਮਨੁੱਖਤਾ ਤੋਂ ਉੱਚਾ ਵੀ ਜੀ ਸਕਦਾ ਹੈ। ਇਹ ਸਤਸੰਗ ਇਸ ਵਾਸਤੇ ਹੈ ਕਿ ਮਨੁੱਖ ਮਨੁੱਖਤਾ ਤੋਂ ਵੀ ਉੱਚਾ ਉੱਠ ਜਾਏ। ਇਸ ਦੇ ਵਿੱਚ ਮਨੁੱਖ ਨੇ ਮਿਹਨਤ ਕਰਨੀ ਹੈ। ਔਰ ਮੈਂ ਅਰਜ਼ ਕਰਾਂ, ਇਸ ਦੇ ਵਿੱਚ ਮਾਂ ਬਾਪ ਦੀ ਸਹਾਇਤਾ ਹੈ, ਗੁਰੂ ਦੀ ਸਹਾਇਤਾ ਹੈ। ਇਹ ਦੋ ਸਹਾਇਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਮੰਨੀ ਹੈ। ਅਗਰ ਇੱਕ ਬੱਚਾ ਗਲਤ ਹੈ ਛੋਟਾ, ਤਾਂ ਗੁਸਤਾਖੀ ਮਾਫ, ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਮਾਂ ਗਲਤ ਹੈ। ਇਹ ਮੈਂ ਬੋਲ ਤੁਹਾਡੇ ਸਾਹਮਣੇ ਰੱਖਣ ਲੱਗਾ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਜਿਸ ਹਿਰਦੇ 'ਚ ਪ੍ਰਭੂ ਦੀ ਭਗਤੀ ਨਹੀਂ ਵਸੀ, ਕਿਉਂਕਿ ਪ੍ਰਭੂ ਦੀ ਭਗਤੀ ਨਾਲ ਮਨੁੱਖ ਮਨੁੱਖਤਾ ਤੋਂ ਉੱਚਾ ਉੱਠ ਕੇ ਪ੍ਰਮਾਤਮਾ ਦਾ ਸਰੂਪ ਬਣਨਾ ਸੀ, ਇਹ ਨਾਮ ਨਹੀਂ ਵਸਿਆ, ਤਾਂ ਸਾਹਿਬ ਕਹਿੰਦੇ ਨੇ ਬਿਹਤਰ ਸੀ ਮਾਂ ਬਾਂਝ ਰਹਿੰਦੀ, ਇਹਨੇ ਜਨਮ ਕਿਉਂ ਦਿੱਤਾ ਹੈ? ਔਰ ਕਬੀਰ ਇੱਕ ਦੋ ਕਦਮ ਅੱਗੇ ਹੋ ਕੇ ਹੋਰ ਬੜੀ ਤਾੜਨਾ ਕਰਦੇ ਨੇ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਵਿਧਵਾ, ਬੇਵਾ। ਇਹ ਬੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨੇ। ਅਰਥ ਕਰਨ ਲੱਗਿਆ ਮਨੁੱਖ ਦੀ ਜ਼ਬਾਨ ਕੰਬਦੀ ਹੈ ਕਿ ਕਬੀਰ ਜੈਸਾ ਕੋਮਲ ਪੁਰਸ਼, ਕਬੀਰ ਜੈਸਾ ਸੰਤ ਔਰ ਇਤਨਾ ਕਰੜਾ ਬੋਲ ਬੋਲਦਾ ਹੈ, ਇਤਨੇ ਸਖਤ ਬੋਲ ਬੋਲਦਾ ਹੈ। ਲੋੜ ਸੀ ਇਸ ਦੀ, ਸਚਾਈ ਨੂੰ ਪ੍ਰਗਟ ਕਰਨਾ ਹੈ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਗੁਰੂ ਰਾਮਦਾਸ ਜੀ ਨੇ ਕਿਹਾ ਬਿਹਤਰ ਸੀ ਬਾਂਝ ਰਹਿ ਜਾਂਦੀ। ਕਬੀਰ ਕਹਿੰਦੇ ਨਹੀਂ, ਇਹ ਤੇ ਬੇਵਾ ਹੀ ਠੀਕ ਹੈ, ਸੁਹਾਗਣੀ ਕਿਉਂ ਹੈ? ਭਗਤ ਕਬੀਰ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ, ਜਿਹ ਨਰ ਰਾਮ ਭਗਤ ਨਹੀਂ ਸਾਧੀ, ਜਨਮਤ ਕਿਉ ਨ ਮੋਇਓ ਅਪਰਾਧੀ। ਇਹ ਜੰਮਦੇ ਹੀ ਮਰ ਜਾਂਦਾ, ਇਹ ਜ਼ਿੰਦਾ ਕਿਉਂ ਹੈ? ਇਹ ਤੇ ਜੀਂਦਿਆਂ ਜਨਮ ਲੈਂਦਿਆਂ ਹੀ ਰੁਖਸਤ ਹੋ ਜਾਂਦਾ। ਐਸੇ ਬੋਲ ਕਬੀਰ ਦੇ, ਐਸੇ ਬੋਲ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ।
ਇਸ ਦੀ ਥੋੜੀ ਜਿਹੀਆਂ ਬਾਰੀਕੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ। ਮਨੁੱਖ ਨੇ ਬੜੀ ਮਿਹਨਤ ਕੀਤੀ ਹੈ ਪਸ਼ੂਆਂ ਨਾਲ, ਪੰਛੀਆਂ ਨਾਲ, ਫੁੱਲਾਂ ਨਾਲ, ਫਲਾਂ ਨਾਲ, ਬਨਸਪਤੀ ਨਾਲ, ਅੰਨ ਨਾਲ। ਤੋ ਪਹਿਲੇ ਨਾਲੋਂ ਅੰਨ ਚੰਗਾ ਪੈਦਾ ਹੋਣ ਲੱਗ ਪਿਆ, ਵਧੀਆ ਪੈਦਾ ਹੋਣ ਲੱਗ ਪਿਆ। ਪਹਿਲੇ ਨਾਲੋਂ ਫਲ ਚੰਗੇ ਪੈਦਾ ਹੋ ਰਹੇ ਨੇ, ਵਧੀਆ ਪੈਦਾ ਹੋ ਰਹੇ ਨੇ। ਪਹਿਲੇ ਨਾਲੋਂ ਗਊਆਂ ਵਧੀਆ ਪੈਦਾ ਹੋ ਰਹੀਆਂ ਨੇ। 40-40 ਲੀਟਰ ਇੱਕ ਇੱਕ ਗਊ ਦੁੱਧ ਪਈ ਦਿੰਦੀ ਹੈ। ਸਰੂਪ ਸਵਰ ਗਿਆ, ਸੁਭਾਅ ਉਹਨਾਂ ਦਾ ਸਵਰ ਗਿਆ। ਮਨੁੱਖ ਨੇ ਆਪਣੇ ਢੰਗ ਨਾਲ ਮਿਹਨਤ ਕੀਤੀ ਹੈ, ਵਿਗਿਆਨ ਨੇ, ਸਾਇੰਸ ਨੇ ਬੜੀ ਮਿਹਨਤ ਕੀਤੀ ਹੈ। ਤੋ ਪਹਿਲੇ ਨਾਲੋਂ ਗਊਆਂ ਵਧੀਆ ਪੈਦਾ ਹੋ ਰਹੀਆਂ ਨੇ, ਪਹਿਲੇ ਨਾਲੋਂ ਫੁੱਲ ਵਧੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਫਲ ਵਧੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਅੰਨ ਵਧੀਆ ਪੈਦਾ ਹੋ ਰਿਹਾ ਹੈ, ਪਹਿਲੇ ਨਾਲੋਂ ਮਨੁੱਖ ਘਟੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਵੀ ਘਟੀਆ ਪੈਦਾ ਹੋ ਰਹੇ। ਮਨੁੱਖ ਨੇ ਫੁੱਲਾਂ ਤੇ ਮਿਹਨਤ ਕੀਤੀ, ਫਲਾਂ ਤੇ ਮਿਹਨਤ ਕੀਤੀ, ਬਨਸਪਤੀ ਤੇ ਮਿਹਨਤ ਕੀਤੀ, ਪਸ਼ੂ ਪੰਛੀਆਂ ਤੇ ਮਿਹਨਤ ਕੀਤੀ ਹੈ। ਮਨੁੱਖ ਨੇ ਮਨੁੱਖ ਤੇ ਮਿਹਨਤ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ। ਤੋ ਸਭ ਕੁਝ ਚੰਗਾ ਪੈਦਾ ਹੋ ਰਿਹਾ ਹੈ, ਇੱਕ ਮਨੁੱਖ ਭੈੜਾ ਪੈਦਾ ਹੋ ਰਿਹਾ ਹੈ। ਸੁਚੇਤ ਕਰਦੇ ਨੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਔਰ ਸਾਡੇ ਦੇਸ਼ ਦੇ ਧਾਰਮਿਕ ਰਿਸ਼ੀ ਮੁਨੀ 99% ਜ਼ਿੰਮੇਵਾਰੀ ਮਾਂ ਦੀ ਮੰਨਦੇ ਨੇ, ਸਿਰਫ 1% ਜ਼ਿੰਮੇਵਾਰੀ ਪਿਓ ਦੀ, 1%। ਔਰ ਪਿਤਾ ਦੇ ਰਿਸ਼ਤੇ ਨੂੰ ਕੋਈ ਬਹੁਤ ਗਹਿਰਾ ਨਹੀਂ ਮੰਨਦੇ ਭਾਰਤ ਦੇ ਸੰਤ ਜਨ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਰਿਸ਼ਤਾ ਸਿਰਫ ਐਕਸੀਡੈਂਟਲ, ਕੋਈ ਬਹੁਤ ਗਹਿਰਾ ਨਹੀਂ। ਬੱਚੇ ਦਾ ਗਹਿਰਾ ਸੰਬੰਧ ਮਾਂ ਨਾਲ ਹੈ, ਗਹਿਰਾਈਆਂ ਮਾਂ ਨਾਲ ਨੇ। ਇਹ ਪ੍ਰਥਮ ਗਰਭ ਕਾਲ ਦੇ ਵਿੱਚ ਵੀ ਸੰਸਕਾਰ ਮਾਂ ਤੋਂ ਲੈਂਦਾ ਹੈ, ਮਾਂ ਦੀ ਸੋਚਣੀ ਤੋਂ ਪ੍ਰਭਾਵਿਤ, ਮਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ, ਮਾਂ ਦੇ ਬੋਲਾਂ ਤੋਂ ਪ੍ਰਭਾਵਿਤ, ਮਾਂ ਦੇ ਖਾਣ ਪਾਨ ਤੋਂ ਪ੍ਰਭਾਵਿਤ ਇਹ ਬੱਚਾ। ਪੁਰਾਣੇ ਗ੍ਰੰਥ ਕਹਿੰਦੇ ਨੇ ਅਭਿਮਨੂ ਨੇ ਚੱਕਰਵਿਊਹ ਚੋਂ ਕੈਸੇ ਨਿਕਲਣਾ ਹੈ, ਇਹ ਗਰਭ ਕਾਲ ਦੇ ਵਿੱਚ ਗਿਆਨ ਪ੍ਰਾਪਤ ਕੀਤਾ। ਇਸ ਦਾ ਮਤਲਬ ਇਸ ਦੀ ਮਾਂ ਇਹੀ ਕੁਝ ਪੜ੍ਹਦੀ ਰਹੀ ਦਿਨ ਰਾਤ ਔਰ ਬੱਚੇ ਤੇ ਪ੍ਰਭਾਵ ਪਿਆ ਔਰ ਜੰਮਦੇ ਇਸ ਢੰਗ ਦਾ ਉਹ ਗਿਆਨੀ ਸੂਝਵਾਨ ਸੀ, ਸਿਆਣਾ ਸੀ। ਮਾਂ ਦੇ ਵਿਚਾਰਾਂ ਦਾ ਗਰਭ ਕਾਲ ਤੇ ਵੀ ਅਸਰ ਹੈ, ਅਜੋਕੀ ਸਾਇੰਸ ਨੇ ਮੰਨ ਲਿਆ, ਅੱਜ ਦੇ ਵਿਗਿਆਨ ਨੇ ਐਸਾ ਤਸਲੀਮ ਕਰ ਲਿਆ। ਭਾਰਤ ਦੇ ਸੰਤ ਬਹੁਤ ਪੁਰਾਣੇ ਸਮੇਂ ਤੋਂ ਕਹਿੰਦੇ ਰਹੇ ਨੇ, ਬਹੁਤ ਲੰਬੇ ਸਮੇਂ ਤੋਂ ਕਹਿੰਦੇ ਰਹੇ ਨੇ। ਔਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਤੇ ਸਾਫ਼ ਕਹਿੰਦੇ, ਜਿਨ ਹਰ ਹਿਰਦੇ ਨਾਮ ਨ ਬਸਿਓ ਤਿਨ ਮਾਤ ਕੀਜੇ ਹਰ ਬਾਂਝਾ।
ਇੱਕ ਦੋਹਰਾ ਤੁਲਸੀ ਦਾ ਹੈ ਜੋ ਸਿੱਖ ਜਗਤ ਵਿੱਚ ਭੁਲੇਖੇ ਨਾਲ ਪੜ੍ਹਿਆ ਜਾਂਦਾ ਹੈ, ਔਰ ਮੈਂ ਇਸ ਵਾਸਤੇ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਹੈ, ਤੁਲਸੀ ਦਾ ਹੈ। ਇਹ ਮਹਾਤਮਾ ਵਕਤ ਦਾ ਇਹ ਸਿਰਮੌਰ ਭਗਤ ਕਹਿੰਦਾ ਹੈ, ਜਨਨੀ ਜਨੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ। ਐ ਮਾਂ, ਜੇ ਤੂੰ ਆਪਣੀ ਕੁੱਖ ਹਰੀ ਕਰਨੀ ਹੈ ਤੇ ਕਿਸੇ ਨੂੰ ਜਨਮ ਹੀ ਦੇਣਾ ਹੈ ਤਾਂ ਭਗਤ, ਤੇ ਜੇ ਤੂੰ ਭਗਤ ਨਹੀਂ ਪੈਦਾ ਕਰ ਸਕਦੀ, ਹੁਣ ਭਗਤ ਨੂੰ ਉਹੀ ਮਾਂ ਪੈਦਾ ਕਰ ਸਕੇਗੀ ਜੋ ਭਗਤੀ ਦੇ ਗ੍ਰੰਥ ਪੜ੍ਹਦੀ ਹੈ, ਭਗਤੀ ਦੀਆਂ ਗੱਲਾਂ ਸੁਣਦੀ ਹੈ, ਭਗਤੀ ਬਾਰੇ ਸੋਚਦੀ ਹੈ, ਵਿਚਾਰਦੀ ਹੈ, ਜਪਦੀ ਹੈ। ਦੂਜੀ ਤੇ ਨਹੀਂ ਪੈਦਾ ਕਰ ਸਕਦੀ। ਜੋ ਗੰਦਾ ਸਾਹਿਤ ਪੜ੍ਹੇ, ਗੰਦੇ ਨਾਵਲ ਪੜ੍ਹੇ, ਗੰਦੀਆਂ ਵਿਚਾਰਾਂ ਵਿੱਚ ਹਰ ਵਕਤ ਲੀਨ ਹੋਵੇ, ਤੇ ਇਸ ਦੀ ਕੁੱਖ ਤੋਂ ਲੈਲਾ ਮਜਨੂ ਤੇ ਪੈਦਾ ਹੋ ਸਕਦੇ ਨੇ, ਪ੍ਰਹਿਲਾਦ ਨਹੀਂ ਪੈਦਾ ਹੋ ਸਕਦਾ, ਮੀਰਾ ਨਹੀਂ ਪੈਦਾ ਹੋ ਸਕਦੀ। ਇਹ ਮੈਂ ਅਰਜ਼ ਕਰਦੇ ਹਾਂ, ਇਸ ਦੀ ਕੁੱਖ ਤੋਂ ਕੋਈ ਦੁਨੀਆਦਾਰ ਤੇ ਜਨਮ ਲੈ ਸਕਦੇ ਨੇ, ਇਸ ਦੀ ਕੁੱਖ ਤੋਂ ਕੋਈ ਮਨੀ ਸਿੰਘ ਨਹੀਂ ਪੈਦਾ ਹੋ ਸਕਦਾ, ਭਾਈ ਗੁਰਦਾਸ ਨਹੀਂ ਪੈਦਾ ਹੋਵੇਗਾ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਚੰਗੀਆਂ ਰੂਹਾਂ ਦੇ ਜਨਮ ਬੰਦ ਹੋ ਗਏ ਕਿਉਂਕਿ ਪਰਿਵਾਰਕ ਜੀਵਨ ਭ੍ਰਸ਼ਟ ਹੋ ਗਿਆ, ਗਲਤ ਹੋ ਗਿਆ। ਇਹ ਭਗਤ ਕਹਿੰਦਾ ਹੈ ਤੂੰ ਪੈਦਾ ਕਰਨਾ ਹੈ ਤੇ ਭਗਤ ਪੈਦਾ ਕਰ, ਤੇ ਚਲੋ ਭਗਤ ਪੈਦਾ ਕਰਨਾ ਤੇਰੀ ਰੁਚੀ ਦੇ ਮੁਤਾਬਕ ਨਹੀਂ, ਤੂੰ ਨਹੀਂ ਪੜ੍ਹਦੀ ਭਗਤੀ ਦੇ ਗ੍ਰੰਥ, ਨਹੀਂ ਕਰਦੀ ਸਤਸੰਗ, ਨਹੀਂ ਕਰਦੀ ਤੂੰ ਪ੍ਰਭੂ ਚਿੰਤਨ, ਨਹੀਂ ਤੇਰਾ ਮਨ ਪ੍ਰਮਾਤਮਾ ਵਾਲੇ ਪਾਸੇ ਰਹਿੰਦਾ, ਤੋ ਫਿਰ ਕਮ ਸੇ ਕਮ ਕਹੇ ਦਾਤਾ ਕੋ ਫਿਰ ਦਾਨੀ ਪੈਦਾ ਕਰ। ਤੂੰ ਦਾਨੀ ਨੂੰ ਵੀ ਉਹੀ ਪੈਦਾ ਕਰ ਸਕੇਗੀ ਜੋ ਪਰਉਪਕਾਰੀਆਂ ਦੇ ਕੋਈ ਕਿੱਸੇ ਕਹਾਣੀਆਂ ਸੁਣਦੀ ਹੈ ਤੇ ਪੜ੍ਹਦੀ ਹੈ, ਹਰੀਸ਼ ਚੰਦਰ ਦੀਆਂ, ਕਰਨ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ, ਕੋਈ ਇਸ ਤਰ੍ਹਾਂ ਪੜ੍ਹਦੀ ਹੋਵੇ। ਚਲੋ ਭਗਤਾਂ ਦੀ ਨਹੀਂ ਪੜ੍ਹ ਸਕਦੀ, ਬ੍ਰਹਮ ਗਿਆਨੀਆਂ ਦੀ ਨਹੀਂ, ਤੇ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹੇ, ਕਰਨ ਨੂੰ ਪੜ੍ਹੇ, ਹਰੀਸ਼ ਚੰਦਰ ਦੀ ਕਥਾ ਪੜ੍ਹੇ, ਤੇ ਹਰ ਵਕਤ ਇਹੀ ਸੋਚਣੀ ਹੋਵੇ ਤੇ ਸੋਚਣੀ ਦਾ ਗਰਭਕਾਲ ਦੇ ਬੱਚੇ ਤੇ ਅਸਰ ਪ੍ਰਭਾਵਿਤ। ਤੇ ਚਲੋ ਇਹ ਵੀ ਤੇਰੀ ਰੁਚੀ ਦੇ ਅਨੁਕੂਲ ਨਹੀਂ, ਤੇ ਐਸਾ ਵੀ ਤੂੰ ਨਹੀਂ ਕਰ ਸਕਦੀ, ਤੋ ਕਹਿ ਦਾਤਾ ਕਹਿ ਸੂਰ, ਫਿਰ ਕੋਈ ਸੂਰਬੀਰ ਪੈਦਾ ਕਰ, ਜੋਧਾ, ਮਹਾਬਲੀ, ਅਣਖੀਲਾ, ਕੌਮ ਦੀ ਖਾਤਰ ਆਪਣੀ ਜਾਨ ਦੇਣ ਵਾਲਾ, ਦੇਸ਼ ਦੀ ਖਾਤਰ ਆਪਣੀ ਜਾਨ ਦੇਣ ਵਾਲਾ, ਦੂਜੇ ਦੇ ਖਾਤਰ ਆਪਣੇ ਪ੍ਰਾਣ ਦੇਣ ਵਾਲਾ, ਕਮਜ਼ੋਰ ਦੀ ਬਾਂਹ ਪਕੜਨ ਵਾਲਾ। ਸੂਰਬੀਰ ਹਮੇਸ਼ਾ ਉਸ ਨੂੰ ਕਹਿੰਦੇ ਨੇ ਜੋ ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਦੀਨ ਕਹਿੰਦੇ ਨੇ ਕਮਜ਼ੋਰ ਨੂੰ।
ਸੰਸਕ੍ਰਿਤ ਦਾ ਦੀਨ ਸ਼ਬਦ ਹੋਵੇ ਨਾ, ਇਹਦੇ ਅਰਥ ਬਣਦੇ ਨੇ ਕਮਜ਼ੋਰ। ਫਾਰਸੀ ਅਰਬੀ ਦਾ ਦੀਨ ਸ਼ਬਦ ਹੋਵੇ, ਇਹਦੇ ਅਰਥ ਬਣਦੇ ਨੇ ਧਰਮ। ਸੰਸਕ੍ਰਿਤ ਦਾ ਕਰਮ ਸ਼ਬਦ ਹੋਵੇ ਤਾਂ ਕਰਮ ਦੇ ਅਰਥ ਬਣਦੇ ਨੇ ਕੰਮ। ਉਰਦੂ, ਫਾਰਸੀ, ਅਰਬੀ ਦਾ ਕਰਮ ਸ਼ਬਦ ਹੋਵੇ ਤੇ ਕਰਮ ਦੇ ਅਰਥ ਬਣਦੇ ਨੇ ਬਖਸ਼ਿਸ਼। ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ, ਬਖਸ਼ਿਸ਼ ਹੋ ਗਈ ਹੈ, ਰਹਿਮਤ ਹੋ ਗਈ ਹੈ। ਪਾਕ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਪਾਕ ਦੇ ਅਰਥ ਬਣਦੇ ਨੇ ਭੋਜਨ। ਪਾਕ ਸਾਲ, ਭੋਜਨ ਘਰ, ਰਸੋਈ, ਪਾਕ ਭੋਜਨ। ਜੈਸੇ ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤਰ। ਪੰਜਵਾਂ ਘਿਓ ਪਾਇਆ ਗਿਆ, ਪਵਿੱਤਰ ਭੋਜਨ ਬਣ ਗਿਆ। ਪਾਕ ਦੇ ਅਰਥ ਭੋਜਨ। ਪਰ ਜੇ ਪਾਕ ਸ਼ਬਦ ਉਰਦੂ, ਫਾਰਸੀ ਤੇ ਅਰਬੀ ਦਾ ਹੋਵੇ, ਇਹਦੇ ਅਰਥ ਨੇ ਪਵਿੱਤਰ। ਦੋਹਾਂ ਰੂਪਾਂ 'ਚ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਆਇਆ ਹੈ, ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਇੱਕ ਨੂੰ ਸਮਝ ਜਾਏ ਤੇ ਤੂੰ ਪਵਿੱਤਰ ਹੈ, ਨਹੀਂ ਤੇ ਗੰਦਗੀ ਦੀ ਢੇਰ। ਦੀਨ ਦੇ ਅਰਥ ਨੇ ਇੱਥੇ ਕਮਜ਼ੋਰ, ਨਿਮਾਣਾ, ਨਿਤਾਣਾ। ਸੂਰਬੀਰ ਉਹ ਹੈ ਜੋ ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ ਤੇ ਕਮਜ਼ੋਰ ਦੀ ਬਾਂਹ ਪਕੜ ਲਵੇ। ਜੋ ਕਮਜ਼ੋਰ ਦੀ ਬਾਂਹ ਪਕੜ ਲਵੇ ਸੂਰਬੀਰ, ਔਰ ਜੋ ਕਮਜ਼ੋਰ ਦੀ ਬਾਂਹ ਮਰੋੜ ਦੇਵੇ ਜ਼ਾਲਮ। ਚਲੋ ਤੂੰ ਨਹੀਂ ਭਗਤ ਪੈਦਾ ਕਰ ਸਕਦੀ, ਦਾਨੀ ਪੈਦਾ ਕਰ, ਨਹੀਂ ਦਾਨੀ ਪੈਦਾ ਕਰ ਸਕਦੀ ਤਾਂ ਸੂਰਬੀਰ ਪੈਦਾ ਕਰ। ਤੇ ਚਲੋ ਜੇ ਕਿਧਰੇ ਤੂੰ ਸੂਰਬੀਰ ਵੀ ਨਹੀਂ ਪੈਦਾ ਕਰ ਸਕਦੀ ਤਾਂ ਪਤਾ ਹੈ ਸੰਤ ਕੀ ਕਹਿੰਦਾ ਹੈ? ਜਨਨੀ ਜਨੇ ਤਾਂ ਭਗਤ ਜਨ, ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਿਉਂ ਆਪਣੀ ਸਰੀਰ ਦੀ ਸਤਿਆ ਜ਼ਾਇਆ ਕਰਦੀ ਹੈ? ਬਿਹਤਰ ਹੈ ਤੂੰ ਬਾਂਝ ਰਹਿ। ਇਹ ਤੇ ਕਿਸੇ ਧਰਤੀ ਨੂੰ ਕਹਿਣਾ ਤੂੰ ਬੰਜਰ ਰਹਿ, ਬਾਂਝ ਸ਼ਬਦ ਬੰਜਰ ਬਿਲਕੁਲ ਨੇੜੇ, ਤੇਰੇ 'ਚ ਕੁਝ ਵੀ ਨਾ ਹੋਵੇ ਤੇ ਧਰਤੀ ਨੂੰ ਸਰਾਪ ਹੈ। ਬਾਂਝ ਹੋਣਾ ਇਹ ਤੇ ਇੰਜ ਹੈ ਕਿਸੇ ਦੀ ਗੋਦ ਹਰੀ ਭਰੀ ਨਾ ਹੋਵੇ। ਔਰ ਇਹ ਤੁਲਸੀ ਆਖੇ, ਇਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਆਖਣ, ਐਸੇ ਬੋਲ ਕਬੀਰ ਆਖੇ। ਗੁਜਰਾਤ ਦੇ ਵਿੱਚ ਇੱਕ ਬਹੁਤ ਵੱਡਾ ਸੰਤ ਹੋਇਆ ਹੈ ਦਇਆ ਰਾਮ। ਉਸਨੇ ਵੀ ਬ੍ਰਿਜ ਭਾਸ਼ਾ ਦੇ ਵਿੱਚ ਇੱਕ ਗ੍ਰੰਥ ਲਿਖਿਆ, ਦਇਆ ਰਾਮ ਸਤਸਈ ਕਰਕੇ ਉਸ ਨੂੰ ਕਹਿੰਦੇ ਨੇ। ਉਹ ਵੀ ਇਹੀ ਕੁਝ ਕਹਿੰਦਾ ਹੈ। ਪ੍ਰੇਮ ਸੋ ਨੀਰ ਬਹੇ ਜਸ ਗਾਵਤ, ਨਾਚਤ ਦੇਵ ਚਲੇ ਸਭ ਅੰਗਾ, ਕਹਿ ਖਗ ਗਏ ਰਣ ਮੇ ਭਲੀ ਬਿਧ ਸਿਉ, ਲਹੂ ਸੋ ਘਾਵ ਚਲੇ ਅਰਦੰਗਾ, ਵਿਦ ਦੋਏ ਪੂਤ ਜਨੇ ਜਨਨੀ ਜਗ ਔਰ ਸਬੇ ਸੁਤ ਕੀਟ ਪਤੰਗਾ। ਇਹ ਕਹਿੰਦਾ ਜੇ ਤੂੰ ਪੈਦਾ ਹੀ ਕਰਨਾ ਹੈ ਮਾਂ, ਐਸਾ ਭਗਤ ਪੈਦਾ ਕਰ, ਰੱਬ ਦਾ ਨਾਂ ਸੁਣੇ ਰੋਮ ਰੋਮ ਖੜਾ ਹੋ ਜਾਏ, ਰੋਂਗਟੇ ਖੜੇ ਹੋ ਜਾਣ।
ਅੰਦਰ ਉਸਦੇ ਝਰਨਾਹਟ ਵੱਜ ਜਾਏ ਵਾਹਿਗੁਰੂ ਨਾਮ ਸੁਣਦੇ ਆਂ, ਪਰਮਾਤਮਾ ਦਾ ਨਾਮ ਸੁਣਦੇ ਆਂ। ਇਤਨਾ ਬਿਰਹੀ, ਇਤਨਾ ਬੈਰਾਗੀ, ਇਤਨਾ ਤੜਪਿਆ ਹੋਇਆ ਉਸਦਾ ਹਿਰਦਾ ਇਸ ਤਰ੍ਹਾਂ ਦਾ ਪੈਦਾ ਕਰ। ਪ੍ਰੇਮ ਸੋ ਨੀਰ ਬਹੇ ਜਸ ਗਾਵਤ, ਨਾਚਤ ਦੇਵ ਚਲੇ ਸਗ ਅੰਗਾ। ਕਹਿ ਖਗ ਗਹਿ ਰਣ ਮੇ ਭਲੀ ਬਿਧ ਸੁ ਲਹੂ ਸੁ ਘਾਓ ਚਲੇ ਅਰਧੰਗਾ। ਤੇ ਜੇ ਇਸ ਤਰ੍ਹਾਂ ਦਾ ਪ੍ਰੇਮੀ ਭਗਤ ਤੂੰ ਨਹੀਂ ਪੈਦਾ ਕਰ ਸਕਦੀ ਤੇ ਐਸਾ ਸੂਰਬੀਰ ਪੈਦਾ ਕਰ ਰੋਮ ਰੋਮ ਜ਼ਖਮੀ ਹੋਵੇ ਔਰ ਰੋਮ ਰੋਮ ਦੇ ਖੂਨ ਦੀ ਫੁਹਾਰ ਛੁੱਟ ਰਹੀ ਹੋਵੇ ਤੇ ਫਿਰ ਵੀ ਆਪਣੀ ਅਣਖ ਗਿਰਾਵੇ ਨਾ, ਆਪਣੇ ਈਮਾਨ ਤੇ ਖੜਾ ਰਵੇ। ਇਸ ਤਰ੍ਹਾਂ ਦਾ ਸੂਰਬੀਰ ਪੈਦਾ ਕਰ। ਤੇ ਜੇ ਤੂੰ ਇਹ ਵੀ ਨਹੀਂ ਕਰ ਸਕਦੀ ਤਾਂ ਫਿਰ ਕੀੜੇ ਮਕੌੜਿਆਂ ਨੂੰ ਜਨਮ ਦੇਣ ਦਾ ਕੀ ਮਤਲਬ? ਭਗਤ ਦਇਆ ਰਾਮ। ਭਾਈ ਗੁਰਦਾਸ ਜੀ ਦਾ ਖਿਆਲ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ, ਫਿਰ ਅੱਗੇ ਚੱਲੀਏ। ਗੁਰੂ ਘਰ ਦੇ ਵੇਦ ਵਿਆਸ ਔਰ ਗੁਰੂ ਘਰ ਦੇ ਗੁਰਬਾਣੀ ਦੀ ਕੁੰਜੀ ਰੱਖਣ ਵਾਲੇ, ਸਤਿਗੁਰ ਦੇ ਸ਼ਬਦਾਂ ਨੂੰ ਖੋਲ੍ਹਣ ਵਾਲੇ, ਉਹਨਾਂ ਦੀ ਵਿਆਖਿਆ ਕਰਨ ਵਾਲੇ, ਸਿੱਖੀ ਦਾ ਸਰੂਪ ਪੇਸ਼ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਵਾਰਾਂ ਦੇ ਚੋਂ। ਆਪ ਕਹਿੰਦੇ ਨੇ, ਮਾਂ ਗਰਭ ਜਿਉ ਜਾਣਦੀ, ਪੁੱਤ ਸਪੁੱਤ ਹੋਵੇ ਸੁਖਦਾਈ। ਗਰਭਵਤੀ ਮਾਂ ਦੀ ਇੱਛਾ ਹੈ ਪੁੱਤਰ ਦਾ ਹੀ ਜਨਮ ਹੋਵੇ ਤੇ ਸੁੱਖ ਦੇ ਦੇਣ ਵਾਲਾ ਹੋਵੇ। ਸ਼ੁਭ ਇੱਛਾ ਹਰ ਮਨੁੱਖ ਕਰ ਸਕਦਾ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਦ੍ਰਿੜ ਸੰਕਲਪ ਤੇ ਕਰਮ ਕੋਈ ਕੋਈ ਕਰਦਾ ਹੈ। ਸ਼ੁਭ ਇੱਛਾ ਨਾਲ ਅਗਰ ਉਸ ਇੱਛਾ ਨੂੰ ਪੂਰੀ ਕਰਨ ਦਾ ਦ੍ਰਿੜ ਸੰਕਲਪ ਨਹੀਂ ਤਾਂ ਇੱਛਾਵਾਂ ਅਧੂਰੀਆਂ ਰਹਿ ਜਾਂਦੀਆਂ ਨੇ, ਇੱਛਾਵਾਂ ਕੁਝ ਵੀ ਨਹੀਂ ਨੇ। ਸਾਰਾ ਦਿਨ ਮਨੁੱਖ ਦੇ ਅੰਦਰ ਕਈ ਤਰ੍ਹਾਂ ਦੀਆਂ ਸ਼ੁਭ ਇੱਛਾਵਾਂ ਪੈਦਾ ਹੁੰਦੀਆਂ ਨੇ। ਕਰ ਲੈਂਦਾ ਬੰਦਾ ਇੱਛਾ, ਮੈਂ ਵੀ ਭਗਤ ਬਣਾ, ਅੰਮ੍ਰਿਤ ਵੇਲੇ ਮੈਂ ਵੀ ਉੱਠਣਾ ਜੀ, ਇੱਛਾ ਕਰ ਲੈਂਦਾ ਹੈ। ਰੋਜ਼ ਮੈਂ ਵੀ ਬਾਣੀ ਪੜ੍ਹਾਂ ਔਰ ਮੈਂ ਪੜ੍ਹਨੀ, ਐਸੀ ਕਾਮਨਾ ਕਰ ਲੈਂਦਾ ਹੈ। ਲੇਕਿਨ ਸ਼ੁਭ ਕਾਮਨਾ ਦੀ ਪੂਰਤੀ ਲਈ ਦ੍ਰਿੜ ਸੰਕਲਪ ਵੀ ਤੇ ਚਾਹੀਦੀ ਹੈ, ਸੰਕਲਪ ਦੀ ਸ਼ਕਤੀ ਤੇ ਚਾਹੀਦੀ ਹੈ। ਹਾਂ ਮੈਂ ਕਰਨਾ, ਇਰਾਦਾ ਤੇ ਚਾਹੀਦਾ ਹੈ। ਇਰਾਦਾ ਤੇ ਹੈ ਨਹੀਂ, ਸੰਕਲਪ ਸ਼ਕਤੀ ਤੇ ਹੈ ਨਹੀਂ, ਸਿਰਫ ਇੱਛਾ ਕਰ ਲਈ ਹੈ। ਸ਼ੁਭ ਇੱਛਾ ਦ੍ਰਿੜ ਸੰਕਲਪ ਤੋਂ ਬਿਨਾਂ ਨਹੀਂ ਪੂਰੀ ਹੁੰਦੀ। ਪ੍ਰਭੂ ਦੀ ਬਖਸ਼ਿਸ਼ ਤੇ ਦ੍ਰਿੜ ਸੰਕਲਪ। ਭਾਈ ਸਾਹਿਬ ਕਹਿੰਦੇ ਸ਼ੁਭ ਇੱਛਾ ਤੇ ਕਰ ਲਈ ਕਿ ਸੁੱਖਾਂ ਦੇ ਦੇਣ ਵਾਲਾ ਮੇਰੀ ਕੁੱਖ ਤੋਂ ਪੁੱਤਰ ਦਾ ਜਨਮ ਹੋਵੇ, ਤਾਂ ਇਸ ਤਰ੍ਹਾਂ ਦੀ ਸ਼ੁਭ ਇੱਛਾ ਨਾਲ ਕੀ ਹੁੰਦਾ? ਕੁਝ ਵੀ ਨਹੀਂ।
ਇਸ ਤਰ੍ਹਾਂ ਹੋ ਸਕੇ, ਤੂੰ ਕੀਤਾ ਕੀ ਹੈ? ਉਸ ਇੱਛਾ ਦੀ ਪੂਰਤੀ ਲਈ ਤੂੰ ਕੀਤਾ ਕੀ ਹੈ? ਕਰਮ ਕੀ ਕੀਤਾ ਹੈ? ਉਦਮ ਕੀ ਕੀਤਾ ਹੈ? ਮੈਂ ਫਿਰ ਅਰਜ਼ ਕਰਾਂ, ਸ਼ੁਭ ਇੱਛਾ ਹਰ ਮਨੁੱਖ ਕਰ ਸਕਦਾ ਹੈ, ਸ਼ੁਭ ਇੱਛਾ ਦੀ ਪੂਰਤੀ ਕਰਨ ਲਈ ਸੰਕਲਪ ਕੋਈ ਕੋਈ ਕਰਦਾ ਹੈ, ਇਰਾਦਾ ਕੋਈ ਕੋਈ ਬਣਾਉਂਦਾ ਹੈ ਵੀ ਮੈਂ ਐਸਾ ਕਰਨਾ ਹੈ। ਸ਼ੁਭ ਇੱਛਾ ਕਰ ਲੈਣੀ ਕੋਈ ਬਹੁਤ ਵੱਡੀ ਗੱਲ ਨਹੀਂ। ਡਾਕੂਆਂ ਦੇ ਅੰਦਰ ਵੀ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਦੁਸ਼ਟਾਂ ਦੇ ਅੰਦਰ ਵੀ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਉਹ ਦ੍ਰਿੜ ਇਰਾਦਾ ਨਹੀਂ ਕਰਦੇ, ਦ੍ਰਿੜ ਸੰਕਲਪ ਨਹੀਂ ਕਰਦੇ। ਤਾਂ ਹੁੰਦਾ ਕਿ ਇੱਛਾ ਸਿਰਫ ਇੱਛਾ ਹੀ ਰਹਿ ਜਾਂਦੀ ਹੈ। ਕੀਰਤਨ ਸੁਣ ਕੇ, ਕਥਾ ਸੁਣ ਕੇ ਕਈਆਂ ਦੇ ਅੰਦਰ ਗੁਰਦੁਆਰੇ ਆ ਕੇ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਕੋਈ ਦ੍ਰਿੜ ਇਰਾਦਾ ਨਹੀਂ, ਸੰਕਲਪ ਨਹੀਂ, ਬਸ ਇੱਛਾ ਇੱਛਾ ਹੀ ਰਹਿ ਜਾਂਦੀ ਹੈ। ਤੋ ਭਾਈ ਸਾਹਿਬ ਕਹਿੰਦੇ ਨੇ ਕਿਧਰੇ ਉਹ ਸ਼ੁਭ ਇੱਛਾ ਪੂਰੀ ਨਹੀਂ ਹੋਈ, ਪੁੱਤਰ ਭੈੜਾ ਜੰਮ ਪਿਆ, ਘਰ ਨੂੰ ਕਲੰਕਿਤ ਕਰਨ ਵਾਲਾ, ਵਕਤ ਪਾਉਣ ਵਾਲਾ, ਦੁੱਖ ਦੇਣ ਵਾਲਾ। ਤੋ ਇਸ ਤਰ੍ਹਾਂ ਦੇ ਪੁੱਤਰ ਨਾਲੋਂ ਭਾਈ ਗੁਰਦਾਸ ਜੀ ਕਹਿੰਦੇ ਧੀ ਲੱਖ ਗੁਣਾ ਚੰਗੀ ਹੈ। ਭਾਈ ਸਾਹਿਬ ਭਾਈ ਗੁਰਦਾਸ, ਕਪੁੱਤੋਂ ਧੀ ਚੰਗੇਰੜੀ, ਪਰ ਘਰ ਜਾਏ ਵਸਾਏ ਨਾ ਆਈ। ਕਿਸੇ ਘਰ ਦੀ ਰੌਣਕ ਬਣੀ, ਕਿਸੇ ਘਰ ਦਾ ਸ਼ਿੰਗਾਰ ਬਣੀ, ਕਿਸੇ ਘਰ ਦਾ ਸੁੱਖ ਬਣੀ, ਇਹ ਧੀ ਚੰਗੀ। ਪਰ ਮਬਾਦਾ ਭਾਈ ਗੁਰਦਾਸ ਜੀ ਕਹਿੰਦੇ ਧੀ ਵੀ ਭੈੜੀ ਹੋਵੇ, ਉਹ ਵੀ ਠੀਕ ਨਾ ਹੋਵੇ, ਉਹ ਵੀ ਕੁਧੀ ਹੋਵੇ, ਤੋ ਕੁਧੀਓਂ ਸੱਪ ਚੰਗੇਰੜਾ, ਮਾਉ ਜਣੇਂਦੀ ਜਣ ਜਣ ਖਾਈ, ਮਾਂ ਡਾਇਣ ਧਨ ਧਨ ਹੈ ਕਪਟੀ ਪੁੱਤੇ ਖਾਏ ਅਘਾਈ। ਭਾਈ ਗੁਰਦਾਸ ਜੀ ਕਹਿੰਦੇ ਨੇ ਐ ਮਾਂ, ਪੁੱਤ ਵੀ ਭੈੜਾ ਪੈਦਾ ਕੀਤਾ ਤੂੰ, ਧੀ ਵੀ ਭੈੜੀ ਪੈਦਾ ਕੀਤੀ, ਤੋ ਮੇਰੀ ਦ੍ਰਿਸ਼ਟੀ ਤੇਰੇ ਨਾਲੋਂ ਸੱਪਣੀ ਚੰਗੀ ਹੈ, ਡਾਇਣ ਚੰਗੀ ਹੈ। ਭਾਈ ਗੁਰਦਾਸ। ਮੈਂ ਇੱਕ ਦਫਾ ਫਿਰ ਅਰਜ਼ ਕਰਦੇ ਹਾਂ, ਇਹ ਗੁਰੂ ਰਾਮਦਾਸ ਜੀ ਦੇ, ਕਬੀਰ ਦੇ ਔਰ ਭਾਈ ਜੀ ਦੇ ਬੋਲ ਨਾ ਹੋਵਣ, ਮਨੁੱਖ ਨਹੀਂ ਵਿਆਖਿਆ ਕਰ ਸਕਦਾ। ਫਿਰ ਤੁਲਸੀ, ਦਇਆ ਰਾਮ, ਕਰੀਬਨ ਕਰੀਬਨ ਭਾਰਤ ਦੇ ਤਮਾਮ ਸੰਤ 99% ਮਾਂ ਨੂੰ ਦੋਸ਼ੀ ਠਹਿਰਾਉਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, 99%। ਬੱਚਾ ਮਾਂ ਤੋਂ ਸਿੱਖਦਾ ਹੈ, ਮਾਂ ਤੋਂ ਪਹਿਲੇ ਸੰਸਕਾਰ ਲੈਂਦਾ, ਉਹਦਾ ਸੰਬੰਧ ਵੀ ਪਹਿਲੇ ਮਾਂ ਨਾਲ ਜੁੜਦਾ ਹੈ। ਪਿਤਾ ਦਾ ਸੰਬੰਧ ਸਿਰਫ ਐਕਸੀਡੈਂਟਲ, ਵਕਤੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗਹਿਰਾਈਆਂ ਮਾਂ ਨਾਲ ਨੇ। ਤਾਂ ਮੈਂ ਫਿਰ ਅਰਜ਼ ਕਰਦੇ ਹਾਂ, ਬੱਚਾ ਗਲਤ ਤੋ ਗੁਰੂ ਗ੍ਰੰਥ ਸਾਹਿਬ ਜੀ ਦੀ ਦ੍ਰਿਸ਼ਟੀਕੋਣ ਦੇ ਮੁਤਾਬਕ ਕਹਿਣਾ ਹੋਵੇ ਮਾਂ ਗਲਤ, ਗੁਸਤਾਖੀ ਮਾਫ। ਬੱਚਾ ਠੀਕ ਨਹੀਂ ਤਾਂ ਮਾਂ ਠੀਕ ਨਹੀਂ, ਲਾਜ਼ਮੀ। ਇਹ ਨਿਯਮ ਹੈ, ਰੱਬੀ ਨਿਯਮ।
ਭਾਈ ਸਾਹਿਬ ਕਹਿੰਦੇ ਨੇ, ਧੀ ਵੀ ਭੈੜੀ ਜੰਮੀ, ਪੁੱਤ ਵੀ ਭੈੜਾ ਜੰਮਿਆ, ਤਾਂ ਫਿਰ ਮੇਰੀ ਦ੍ਰਿਸ਼ਟੀ 'ਚ ਸੱਪਣੀ ਚੰਗੀ, ਡਾਇਣ ਚੰਗੀ। ਕਿਉਂ? ਮੈਂ ਫਿਰ ਅਰਜ਼ ਕਰਾਂ, ਇੱਥੇ ਭਾਈ ਗੁਰਦਾਸ ਜੀ ਦੇ ਇਤਨੇ ਕੌੜੇ ਬੋਲ, ਸਖਤ, ਸੱਪਣੀ ਚੰਗੀ, ਡਾਇਣ ਚੰਗੀ, ਉੱਥੇ ਕਬੀਰ ਸਖਤ ਬੋਲਦੇ ਨੇ। ਔਰ ਇੱਥੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸਾਫ਼ ਸਾਫ਼ ਕਹਿ ਦਿੰਦੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮੌਤ ਕੀਜੇ ਅਰ ਬਾਂਝਾ, ਤਿਨ ਸੁੰਝੀ ਦੇਹ ਫਿਰੇ ਬਿਨ ਨਾਵੇਂ, ਹੋਏ ਖਪ ਖਪ ਮੋਏ ਕਰਾਂਜਾ। ਇਹ ਕੇਵਲ ਕਪੋਲ ਕਵੀਆਂ ਦੀ ਕਲਪਨਾ ਨਹੀਂ ਹੈ, ਇਹ ਅੰਮ੍ਰਿਤਮਈ ਬਚਨ ਨੇ, ਸਤ ਬਚਨ ਨੇ, ਯਥਾਰਥਮਈ। ਭਾਈ ਗੁਰਦਾਸ ਜੀ ਇਸ ਵਾਸਤੇ ਕਹਿੰਦੇ ਨੇ ਕਿ ਜਿਹੜੀ ਸੱਪਣੀ ਹੈ, ਪੈਦਾ ਤੇ ਸੱਪ ਕਰਦੀ ਹੈ, ਇਹਦੇ ਕਮ ਸੇ ਕਮ 100, ਵੱਧ ਤੋਂ ਵੱਧ 100 ਅੰਡੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ 3 ਮਹੀਨੇ ਬੈਠਦੀ ਹੈ, ਔਰ ਇੱਕ ਇੱਕ ਅੰਡੇ ਤੋਂ 3 ਮਹੀਨਿਆਂ ਤੋਂ ਬਾਅਦ ਸੱਪ ਨਿਕਲਣੇ ਆਰੰਭ ਹੁੰਦੇ ਨੇ। ਪਰ ਇਹ ਖਾਣਾ ਸ਼ੁਰੂ ਕਰ ਦਿੰਦੀ, ਇਧਰੋਂ ਸੱਪ ਨਿਕਲਿਆ ਖਾ ਗਈ, ਇਧਰੋਂ ਸੱਪ ਨਿਕਲਿਆ ਖਾ ਗਈ। ਉਹਨਾਂ 100 ਅੰਡਿਆਂ ਚੋਂ 50, 60, 70, 100 ਦੇ ਕਰੀਬ ਕੋਈ ਇੱਕ ਅੱਧ ਸੱਪ ਬਚ ਜਾਏ ਤੇ ਬਚ ਜਾਏ, ਬਾਕੀ ਖਾ ਜਾਂਦੀ ਹੈ। ਸਰਪਨ ਹੋਏ ਕੇ ਅਵਤਰੇ ਜਾਏ ਆਪਣੇ ਖਾਏ, ਪਾਤਸ਼ਾਹ ਦੀ ਬਾਣੀ, ਆਪਣੇ ਜਾਇਆਂ ਨੂੰ ਖਾ ਜਾਂਦੀ ਹੈ। ਭਾਈ ਜੀ ਕਹਿੰਦੇ ਨੇ, ਅਗਰ ਨਾ ਖਾਵੇ ਤਾਂ ਜ਼ਮੀਨ ਦੇ ਉੱਤੇ ਤੇ ਕੀੜੀਆਂ ਦੀ ਤਰ੍ਹਾਂ ਸੱਪ ਹੋ ਜਾਣਗੇ, ਮਨੁੱਖ ਦਾ ਰਹਿਣਾ ਹੀ ਔਖਾ ਹੋ ਜਾਏਗਾ, ਬਾਕੀ ਜਾਨਵਰਾਂ ਦਾ ਰਹਿਣਾ ਹੀ ਔਖਾ, ਹਰ ਪਾਸੇ ਫਨੀਅਰ ਨਾਗ, ਚੱਲਣਾ ਹੀ ਔਖਾ ਹੋ ਜਾਏਗਾ, ਜੀਵਣਾ ਹੀ ਔਖਾ ਹੋ ਜਾਏਗਾ। ਠੀਕ ਹੈ, ਭੈੜੀ ਔਲਾਦ ਇਸਨੇ ਪੈਦਾ ਕੀਤੀ, ਸੱਪ ਹੀ ਪੈਦਾ ਕੀਤੇ, ਖਾ ਗਈ, ਬਥੇਰਿਆਂ ਨੂੰ ਖਾ ਗਈ, ਤੋ ਜੀਵਾਂ ਦਾ, ਮਨੁੱਖਾਂ ਦਾ ਕੁਛ ਬੋਝ ਇਸਨੇ ਹਲਕਾ ਕੀਤਾ। ਭਾਵੇਂ ਭੈੜੀ ਹੈ, ਭਾਵੇਂ ਇੱਕ ਵੀ ਉਸਨੇ ਪੈਦਾ ਕੀਤਾ ਤਾਂ ਸੱਪ, ਲੇਕਿਨ ਫਿਰ ਵੀ ਬਿਹਤਰ ਹੈ, ਕਮ ਸੇ ਕਮ ਬਾਕੀਆਂ ਨੂੰ ਤੇ ਖਾ ਗਈ। ਔਰ ਪਤਾ ਅਗਾਂਹ ਚੱਲ ਕੇ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ, ਮਾਂ ਡਾਇਣ ਧੰਨ ਧੰਨ ਹੈ। ਅੱਜ ਤੱਕ ਕਿਸੇ ਡਾਇਣ ਮਾਂ ਨੂੰ ਵੀ ਧੰਨ ਧੰਨ ਆਖਿਆ? ਰੱਬ ਦਾ ਜੋ ਹੈ ਭਾਈ ਗੁਰਦਾਸ ਕਰ ਰਹੇ ਨੇ ਧੰਨ। ਮਾਂ ਡਾਇਣ ਧੰਨ ਧੰਨ ਹੈ, ਕਪਟੀ ਪੁੱਤੇ ਖਾਏ ਅਘਾਈ। ਉਹ ਧੰਨਤਾ ਦੇ ਯੋਗ ਹੈ ਡਾਇਣ ਮਾਂ, ਜੋ ਆਪਣੇ ਦੁਰਾਚਾਰੀ ਦੁਸ਼ਟ ਜ਼ਾਲਮ ਪੁੱਤਰ ਦੇ ਟੁਕੜੇ ਟੁਕੜੇ ਕਰਕੇ ਖਾ ਗਈ, ਨਾਸਤਿਕ ਪੁੱਤਰ ਦੇ ਟੁਕੜੇ ਟੁਕੜੇ ਕਰਕੇ ਖਾ ਗਈ। ਕਮ ਸੇ ਕਮ ਜ਼ਮੀਨ ਦਾ ਬੋਝ ਤੇ ਹਲਕਾ ਹੋਇਆ, ਧਰਤੀ ਦਾ ਭਾਰ ਤੇ ਹਲਕਾ ਹੋਇਆ। ਮਾਂ ਡਾਇਣ ਧੰਨ ਧੰਨ ਹੈ, ਕਪਟੀ ਪੁੱਤੇ ਖਾਏ ਅਘਾਈ। ਪੈਦਾ ਤੇ ਕੀਤਾ ਉਸਨੇ ਦੁਸ਼ਟ, ਟੁਕੜੇ ਕਰਕੇ ਖਾ ਗਈ।
ਪਰ ਐ ਮਾਂ, ਤੂੰ ਜੋ ਪੈਦਾ ਕੀਤੇ ਜ਼ਮੀਨ ਦਾ ਬੋਝ, ਧਰਤੀ ਦਾ ਭਾਰ, ਮਨੁੱਖ ਨੇ ਮਨੁੱਖ ਨਾਲ ਮਿਹਨਤ ਨਹੀਂ ਕੀਤੀ। ਫੁੱਲ ਚੰਗੇ ਪੈਦਾ ਹੋ ਰਹੇ ਨੇ, ਫਲ ਚੰਗੇ ਪੈਦਾ ਹੋ ਰਹੇ ਨੇ, ਪਸ਼ੂ ਚੰਗੇ ਪੈਦਾ ਹੋ ਰਹੇ ਨੇ, ਅੰਨ ਚੰਗਾ ਪੈਦਾ ਹੋ ਰਿਹਾ ਹੈ, ਧਨ ਪਹਿਲੇ ਨਾਲੋਂ ਚੰਗਾ ਪੈਦਾ ਹੋ ਰਿਹਾ ਹੈ, ਜ਼ਿਆਦਾ ਪੈਦਾ ਹੋ ਰਿਹਾ ਹੈ, ਮਨੁੱਖ ਭੈੜੇ ਪੈਦਾ ਹੋ ਰਹੇ ਨੇ। ਤੇ ਇਸ ਸਭ ਕੁਝ ਦੀ ਵਰਤੋਂ ਤੇ ਕਰਨੀ ਹੈ ਮਨੁੱਖ ਨੇ। ਬਾਕੀ ਸਭ ਕੁਝ ਚੰਗਾ ਪੈਦਾ ਹੋਵੇ, ਪਹਿਲੇ ਨਾਲੋਂ ਮਕਾਨ ਚੰਗੇ, ਪਹਿਲੇ ਨਾਲੋਂ ਕੱਪੜੇ ਚੰਗੇ, ਪਹਿਲੇ ਨਾਲੋਂ ਰਹਿਣ ਸਹਿਣ ਚੰਗਾ, ਪਹਿਲੇ ਨਾਲੋਂ ਫੁੱਲ ਚੰਗੇ ਨੇ, ਪਹਿਲੇ ਨਾਲੋਂ ਫਲ ਚੰਗੇ ਨੇ, ਪਹਿਲੇ ਨਾਲੋਂ ਅੰਨ ਚੰਗਾ ਪੈਦਾ ਹੋ ਰਿਹਾ, ਪਹਿਲੇ ਨਾਲੋਂ ਗਊਆਂ ਪਸ਼ੂ ਚੰਗੇ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਮਨੁੱਖ ਭੈੜੇ ਪੈਦਾ ਹੋ ਰਹੇ ਨੇ, ਕਿਉਂਕਿ ਮਨੁੱਖ ਨੇ ਮਨੁੱਖ ਤੇ ਕੋਈ ਮਿਹਨਤ ਨਹੀਂ ਕੀਤੀ, ਬਾਕੀ ਸਭ ਕੁਝ ਤੇ ਮਿਹਨਤ ਕੀਤੀ ਹੈ। ਸਭ ਕੁਝ ਨੂੰ ਇਸਨੇ ਸੰਵਾਰਿਆ ਹੈ, ਸ਼ਿੰਗਾਰਿਆ ਹੈ। ਮਨੁੱਖ ਨੇ ਮਨੁੱਖ ਦੇ ਉੱਤੇ ਕੋਈ ਮਿਹਨਤ ਨਹੀਂ ਕੀਤੀ, ਨਾ ਮਾਂ ਨੇ, ਨਾ ਪਿਓ ਨੇ, ਨਾ ਸਮਾਜ ਨੇ, ਨਾ ਸੰਸਾਰ ਨੇ, ਨਾ ਵਕਤ ਦੀ ਹਕੂਮਤਾਂ ਨੇ, ਇਸ ਤਰ੍ਹਾਂ ਦੀ ਕੋਈ ਮਿਹਨਤ ਨਹੀਂ। ਭਾਰਤ ਦੇ ਉੱਤੇ ਕਹਿ ਦਿੱਤਾ ਗਿਆ, ਭਾਰਤ ਦੀ ਰਾਜਨੀਤੀ ਧਾਰਮਿਕ ਤੌਰ ਤੇ ਨਿਰਪੱਖ। ਉਹ ਜ਼ਮਾਨਾ ਲੰਘ ਗਿਆ ਜਦ ਰਾਜੇ ਮਹਾਰਾਜੇ ਧਰਮ ਗੁਰੂ ਰੱਖਦੇ ਸਨ, ਰਾਜਗੁਰੂ ਰੱਖਦੇ ਸਨ ਔਰ ਉਹਨਾਂ ਤੋਂ ਸਲਾਹ ਮਸ਼ਵਰਾ ਲੈ ਕੇ ਰਾਜਨੀਤੀ ਚਲਾਉਂਦੇ ਸਨ। ਉਹ ਤੇ ਜ਼ਮਾਨਾ ਲੰਘ ਗਿਆ। ਇਕਬਾਲ ਨੂੰ ਵੀ ਕਹਿਣਾ ਪਿਆ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀਂ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਧਰਮ ਨੂੰ ਇੱਕ ਪਾਸੇ ਕਰ ਦਿਓ, ਰਾਜਨੀਤੀ ਚੰਗੇਜ਼ ਖਾਂ ਬਚ ਜਾਣਗੇ, ਹੋਰ ਕੁਝ ਨਹੀਂ। ਧਰਮ ਨੂੰ ਸਮਾਜ ਤੋਂ ਇੱਕ ਪਾਸੇ ਕਰ ਦਿਓ ਤਾਂ ਪਰਿਵਾਰਕ ਜ਼ਿੰਦਗੀ 'ਚ ਕਲ ਕਲੇਸ਼ ਤੋਂ ਇਲਾਵਾ ਹੋਰ ਕੁਝ ਨਹੀਂ ਹੋਵੇਗਾ। ਤੇ ਧਰਮ ਨੂੰ ਕੱਢ ਦਿਓ ਅਰਥ ਵਿਵਸਥਾ ਦੇ ਚੋਂ, ਸਿਵਾਏ ਬੇਈਮਾਨੀ ਤੋਂ ਹੋਰ ਕੁਝ ਵੀ ਨਹੀਂ ਹੋਵੇਗਾ ਅਰਥ ਵਿਵਸਥਾ 'ਚ। ਧਰਮ ਜ਼ਿੰਦਗੀ ਦੇ ਹਰ ਪੱਖ ਨੂੰ ਸ਼ੁੱਧ ਕਰਦਾ ਹੈ, ਆਰਥਿਕ ਜੀਵਨ ਨੂੰ, ਸਮਾਜਿਕ ਜੀਵਨ ਨੂੰ, ਰਾਜਨੀਤਿਕ ਜੀਵਨ ਨੂੰ। ਧਰਮ ਮਹਾਨ ਹੈ, ਧਰਮ ਸਿਰਮੌਰ ਹੈ। ਧਰਮ ਨਾਲ ਮਨੁੱਖ ਦੇ ਅੰਦਰੋਂ ਨਿਕਲਦੇ ਨੇ ਪਸ਼ੂ ਔਰ ਇੱਕ ਦਿਨ ਮਨੁੱਖਤਾ ਉਜਾਗਰ ਹੋ ਜਾਂਦੀ ਹੈ। ਤੇ ਜਦ ਇਹ ਜਪ ਕਰਦਾ ਰਹੇ ਤਾਂ ਇੱਕ ਦਿਨ ਮਨੁੱਖ ਦੇ ਅੰਦਰ ਹੀ ਪ੍ਰਮਾਤਮਾ ਪੈਦਾ ਹੋ ਜਾਂਦਾ। ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਤਾ ਹੋਰ। ਜਿਸ ਪਰਮਾਤਮਾ ਨੂੰ ਮੈਂ ਹੋਰ ਹੋਰ ਪਾਸੇ ਲੱਭਦਾ ਫਿਰਦਾ ਸੀ, ਉਹ ਤੇ ਮੈਂ ਖੁਦ ਆਪਣੇ ਅੰਦਰੋਂ ਪ੍ਰਗਟ ਕਰ ਲਿਆ, ਉਹ ਤੇ ਮੈਂ ਦੇਖ ਲਿਆ, ਐਵੇਂ ਮੈਂ ਭਟਕਦਾ ਰਿਹਾ। ਪਰ ਮਨੁੱਖ ਦੇ ਅੰਦਰੋਂ ਪ੍ਰਮਾਤਮਾ ਪ੍ਰਗਟ ਹੋਵੇ, ਇਸ ਤੋਂ ਪਹਿਲੇ ਅੰਦਰੋਂ ਪਸ਼ੂਆਂ ਨੂੰ ਕੱਢਣਾ ਪਏਗਾ ਔਰ ਇੱਕ ਦਿਨ ਮਨੁੱਖਤਾ ਨੂੰ ਵੀ ਵਿਦਾਇਗੀ ਦੇਣੀ ਪਏਗੀ, ਤਾਂ ਹੀ ਜੋ ਹੈ ਪਰਮਾਤਮਾ ਤੱਤ ਮਨੁੱਖ ਦੇ ਅੰਦਰ ਜੋ ਹੈ ਉਜਾਗਰ ਹੋਵੇ। ਮਨੁੱਖ ਇੱਕ ਚੌਕ ਤੇ ਖੜਾ ਹੈ। ਤਾਂ ਮੈਂ 2 ਦਿਨ ਪਹਿਲੇ ਅਰਜ਼ ਕੀਤੀ ਸੀ, ਅੱਗੇ ਜਾਏ ਤੇ ਪ੍ਰਮਾਤਮਾ, ਪਿੱਛੇ ਮੁੜੇ ਤੇ ਪਸ਼ੂ, ਸੱਜੇ ਚਲਾ ਗਿਆ ਤਾਂ ਦੇਵ ਜੂਨੀ, ਖੱਬੇ ਚਲਾ ਗਿਆ ਤਾਂ ਪ੍ਰੇਤ ਜੂਨੀ।
ਔਰ ਮਨੁੱਖ ਦੇ ਅੰਦਰ ਇਤਨੀ ਸੰਭਾਵਨਾ ਛੁਪੀ ਹੋਈ ਹੈ, ਐਸਾ ਵੀ ਹੋ ਸਕਦਾ ਨਾ ਅੱਗੇ ਜਾਏ ਨਾ ਪਿੱਛੇ, ਨਾ ਸੱਜੇ ਨਾ ਖੱਬੇ, ਮੁੜ ਮੁੜ ਕੇ ਫਿਰ ਮਨੁੱਖ। ਇਹ ਸਾਰੀਆਂ ਸੰਭਾਵਨਾਵਾਂ ਮਨੁੱਖ ਦੇ ਅੰਦਰ ਛੁਪੀਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇਹ ਪ੍ਰੇਰਣਾ ਦਿੰਦੀ ਹੈ, ਮਨੁੱਖ ਪਿੱਛੇ ਵੀ ਨਾ ਮੁੜੇ, ਸੱਜੇ ਖੱਬੇ ਵੀ ਝਾਤ ਨਾ ਮਾਰੇ, ਅਗਾਂਹ ਕੋ ਤਰਾਂਗ, ਅੱਗੇ ਜਾਏ। ਇਹ ਪ੍ਰਮਾਤਮ ਤੱਤ ਨੂੰ ਆਪਣੇ ਅੰਦਰੋਂ ਉਜਾਗਰ ਕਰ ਸਕੇ। ਔਰ ਜਦ ਕੋਈ ਪ੍ਰਮਾਤਮ ਤੱਤ ਨੂੰ ਉਜਾਗਰ ਕਰ ਲੈਂਦਾ ਹੈ, ਉਸ ਦੀ ਵਾਸਤਵਿਕ ਹਾਲਤ ਕੈਸੀ ਹੁੰਦੀ, ਉਹ ਕੀ ਆਉਂਦਾ ਹੈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜੋ ਨਕਸ਼ਾ ਖਿੱਚਿਆ ਹੈ, ਉਹ ਮੈਂ ਕੱਲ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਸਮਾਂ ਹੋ ਗਿਆ ਹੈ, ਤੁਸੀਂ ਇਤਨਾ ਚੇਤੇ ਰੱਖਣਾ, ਯਾਤਰਾ ਦੇ ਚ ਆਪਾਂ ਸਾਰੇ ਹਾਂ, ਸਭ ਯਾਤਰੀ ਹਾਂ, ਪੜਾਓ ਦਰ ਪੜਾਓ ਲੰਘੇ ਆ ਰਹੇ ਹਾਂ। ਕੋਈ ਸਾਥੋਂ ਪਿੱਛੇ ਹੋਵੇਗਾ, ਕੋਈ ਅੱਗੇ ਹੋਵੇਗਾ, ਸਾਰੇ ਇੱਕ ਪੜਾਓ ਤੇ ਨਹੀਂ ਆਉਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜਦ ਕੋਈ ਸੱਜਣ ਕਿਸੇ ਰਾਗੀ ਸਿੰਘ ਨੂੰ ਕਹਿ ਦਿੰਦਾ ਇਹ ਸ਼ਬਦ ਸੁਣਾਓ ਮੈਨੂੰ ਪਿਆਰਾ ਲੱਗਦਾ ਹੈ, ਤੇ ਦੂਜੇ ਦੀ ਕਿਸੇ ਹੋਰ ਸ਼ਬਦ ਦੀ ਮੰਗ ਆਉਂਦੀ ਹੈ, ਤਾਂ ਉਦੋਂ ਮੈਂ ਸੋਚਦਾ ਇਸ ਦਾ ਇਸ ਸ਼ਬਦ ਨਾਲ ਤਾਲਮੇਲ ਬੈਠ ਗਿਆ, ਗੱਲ ਸਾਰੀ ਇਸ ਸ਼ਬਦ ਤੋਂ ਉਸ ਦੀ ਮਾਨਸਿਕ ਸਟੇਜ ਦਾ ਪਤਾ ਚੱਲਦਾ, ਹੋਰ ਕੁਛ ਨਹੀਂ। ਇਹ ਵੀ ਮੈਂ ਅਰਜ਼ ਕਰ ਰਿਹਾ। ਤੇ ਵੱਖ-ਵੱਖ ਸਟੇਜਾਂ, ਵੱਖ-ਵੱਖ ਪੜਾਵਾਂ ਦੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਕਿਧਰੇ ਅਰਦਾਸਮਈ ਨੇ, ਕਿਧਰੇ ਬੈਰਾਗਮਈ ਨੇ, ਕਿਧਰੇ ਗਿਆਨਮਈ ਨੇ, ਕਿਧਰੇ ਵਿਗਿਆਨਮਈ ਨੇ, ਕਿਧਰੇ ਕਲਾ ਸੰਪੰਨ ਨੇ। ਕੋਈ ਇੱਕ ਪਹਿਲੂ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ। ਜਿਸ ਸ਼ਬਦ ਨਾਲ ਤਾਲਮੇਲ ਬੈਠਦਾ ਹੈ ਮਨੁੱਖ ਦਾ, ਉਸ ਤੋਂ ਉਸ ਦੀ ਮਾਨਸਿਕ ਅਵਸਥਾ ਦਾ ਪਤਾ ਚੱਲਦਾ ਹੈ ਕਿ ਇਹ ਕੀ ਹੈ, ਇਹ ਵਾਸਤਵਿਕ ਜੋ ਹੈ ਇਹ ਮਨੁੱਖ ਕੀ ਹੈ। ਤਾਂ ਕੋਈ ਅੱਗੇ ਹੋਣਗੇ ਤੁਹਾਥੋਂ, ਕੋਈ ਪਿੱਛੇ ਵੀ ਹੋਣਗੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ ਕਿ ਜੋ ਪਾਤਸ਼ਾਹ ਕਹਿ ਰਹੇ ਨੇ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਇਹ ਆਵਾਰ ਬਹੁੜ ਨਾ ਹੋਵੀ ਜਨਮੜਾ। ਅਧ ਕੀ ਇਸ ਜੀਵਨ ਦੀ ਬਾਜ਼ੀ ਨੂੰ ਜਿੱਤ, ਤਾਂ ਕਿ ਮੁੜ ਮੁੜ ਕੇ ਫਿਰ ਤੈਨੂੰ ਨਾ ਆਉਣਾ ਪਏ, ਫਿਰ ਪਿੱਛੇ ਨਾ ਮੁੜਨਾ ਪਏ। ਤੂੰ ਅਗਾਂਹ ਕੋ ਤਰਾਂਗ ਪਰਮਾਤਮਾ ਤੱਤ ਨੂੰ ਆਪਣੇ ਅੰਦਰੋਂ ਉਜਾਗਰ ਕਰ ਸਕੇ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰਿਆਂ ਲਈ ਐਸਾ ਮਾਹੌਲ ਪੈਦਾ ਕਰਨ ਔਰ ਸਾਰਿਆਂ ਦੀ ਐਸੀ ਅਵਸਥਾ ਬਣਾਉਣ। ਇੱਥੇ ਹੀ ਸਮਾਪਤੀ। ਬੜੇ ਟਿਕਾਅ ਨਾਲ ਤੁਸੀਂ ਸਰਵਣ ਕੀਤਾ, ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।